ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਲਓ ਵੀ ਆਪਾਂ ਹੁਣ ਹਾਜ਼ਰ ਹਾਂ ਜੀ ਇੱਕ ਨਵੇਂ ਵਲੌਗ ਦੇ ਨਾਲ। ਆਪਣੇ ਵੀਰ ਹੋਣਾ ਇੱਥੇ ਲਾਈ ਸੀ ਦੁਕਾਨ ਤੇ ਆਪਾਂ ਉਹਨਾਂ ਕੋਲ ਪਹੁੰਚੇ ਆ। ਇਹ ਵੀਰ ਹੁਣੀ ਡਟੇ ਆ ਮੈਦਾਨ ਦੇ ਵਿੱਚ। ਹਾਂਜੀ ਜੁਪੇ ਵੀਰ ਜੀ, ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਹੋਰ ਜਨਾਬ?
ਵਧੀਆ ਵਧੀਆ ਜੀ।
ਠੀਕ ਠਾਕ ਆ? ਲਵ
ਹੋਰ
ਠੀਕ ਠਾਕ? ਹਾਂਜੀ ਦਿਲਪ੍ਰੀਤ ਭਾਜੀ?
ਵਧੀਆ ਵਧੀਆ ਜਨਾਬ।
ਠੀਕ ਠਾਕ?
ਵਧੀਆ ਵਧੀਆ।
ਡਟੇ ਮੈਦਾਨ 'ਚ। ਹੂੰ ਬਹੁਤ ਵਧੀਆ ਮਾਹੌਲ ਚਾਲ ਬਣਿਆ ਵੀ ਮਿੱਤਰੋ।
ਮਾਮੇ ਨਾਲ ਨਾਲ ਹੀ ਆ ਗਏ ਜੇ।
ਉਹ ਮਾਮਾ ਜੀ ਹੁਣੀ ਤੇ ਲੁਕੇ ਆ ਤੇ
ਵਾਲਪੇਪਰ ਵਾਲੇ।
ਵਾਲਪੇਪਰ ਵਾਲੇ ਮੁੰਡੇ।
ਸੰਪਰਕ ਕਰੋ ਵਾਲਪੇਪਰ ਲਾਉਣ ਲਈ।
ਹਾਂਜੀ, ਚਲੋ ਕੋਈ ਨਹੀਂ, ਬਣ ਜੂਗਾ।
ਬਲੌਗ ਨਹੀਂ ਸਹੀ ਬਣਿਆ।
ਮਾਮਾ ਕਹਤਾ ਤਾਂ ਕਰਕੇ ਨਹੀਂ ਬਣਿਆ।
ਸਹੀ ਨਹੀਂ ਬਣਿਆ ਬਲੌਗ।
ਆ ਬਸ ਤਾਂ ਹੀ ਨਹੀਂ ਬਣਿਆ ਫਿਰ।
ਤੁਹਾਡੀ ਵੀ ਫੋਟੋ ਨਹੀਂ ਆਉਂਦੀ ਉਸਤਾਦ ਜੀ।
ਉਸਤਾਦ ਜੀ ਮਾਰੀ ਆ ਗਈ ਪਹਿਲਾਂ। ਲਓ ਵੀ ਮਿੱਤਰੋ, ਪੂਰੀ ਗੱਲਬਾਤ ਬਣੀ ਹੋਈ ਆ, ਬਾਜ਼ਾਰ ਦੀਆਂ ਰੌਣਕਾਂ ਚੱਲ ਰਹੀਆਂ। ਇਹ ਵੀਰ ਆਪਣਾ ਵਾਲਪੇਪਰ ਵਾਲਾ ਵਾ।
ਇਸ ਆਈਡੀ ਦਿਖਾ ਦੇ ਆਪਦੀ।
ਹਾਂ, ਤੇ ਵੀਰ ਨਾਲ ਸੰਪਰਕ ਕੀਤਾ ਜਾਵੇ, ਕਿਸੇ ਨੇ ਵਾਲਪੇਪਰ ਦਾ ਕੰਮ ਕਰਾਉਣਾ ਹੋਵੇ ਤੇ ਬਹੁਤ ਵਧੀਆ ਕੰਮ ਕਰਦਾ ਵੀਰ ਆਪਣਾ।
ਉਹ ਚੜਪੜ ਕਹਿ
ਉਹ ਚਿੜਪੜ ਦੋ ਆ, ਤੂੰ ਇਹ ਉਹਦੇ ਨਹੀਂ ਦਈ ਗਿਆ ਮਾਮਾ, ਇਹ ਦੋ ਥੋੜਾ ਡੱਬਾ ਮੈਨੂੰ ਯਾਦ ਆ ਜੀ।
ਵਾਹ ਜੀ।
ਹੋਰ ਦਾ ਇੱਕ ਆਪੇ ਗਿਆ ਇੱਕੋ ਹੀ ਬੜੀ ਚੜਪੜ ਗਿਆ ਮੈਨੂੰ ਨਾ ਸਾਲੇ।
ਆ ਕਿੱਥੇ ਆ?
ਚੁੜਪੜ ਥੋੜੀ ਆ, ਥੋੜੀ ਚੁੜਪੜ ਗਿਆ।
ਮਾਮਾ ਨੇ ਰੱਜੇ ਨੇ ਹੱਥ ਚ ਚਲਾ ਲੈਣਾ।
ਤੂੰ ਹੋ ਗਿਆ ਆਈਗਾ।
ਉਹਨੇ ਹੱਥ ਚ ਚਲਾ ਲੈਣਾ ਬੰਬ ਦੇ ਭੁਲੇਖੇ।
ਕਿੰਨੇ?
ਲੱਕੀ ਕਾਗੀ ਦਾ ਦੇ ਕੇ ਤੂੰ ਆਇਆ ਚੁੱਟਪੜੇ ਆ। ਓ ਜੈ।
ਲਓ ਵੀ ਮਿੱਤਰੋ, ਬਾਜ਼ਾਰ ਦੀ ਪੂਰੀ ਰੌਣਕ ਬੱਝੀ ਹੋਈ ਹੈ ਤੇ ਲਵ ਭਾਜੀ ਹੁਣੀ ਵੀ ਸ਼ਾਟ ਲੈ ਜੇ ਲੱਗੇ ਆ। ਆਪਣੀ ਦੁਕਾਨ ਤੋਂ ਆਪ ਹੀ ਆਂਦੇ ਚਲਾ ਦੇਣੇ, ਆਪ ਹੀ ਆਂਦੇ ਚਲਾ ਦੇਣੇ ਆ। ਦਿਲਪ੍ਰੀਤ ਹੁਣੀ ਹੁਣ ਸਮਾਂ ਕਾਫੀ ਹੋ ਗਿਆ ਵਾ, ਬਾਜ਼ਾਰ ਪੂਰਾ ਸੱਜਿਆ ਵੀ ਵੇਖੋ, ਏਦਾਂ ਪੂਰੇ ਬਾਜ਼ਾਰ ਦੇ ਵਿੱਚ ਹੀ ਪੂਰੀ ਰੌਣਕ ਲੱਗੀ ਆ, ਸੱਜਿਆ ਹੋਇਆ ਪੂਰਾ ਬਾਜ਼ਾਰ। ਤੇ ਕਿਉਂਕਿ ਹੁਣ ਟਾਈਮ ਕਾਫੀ ਹੋ ਚੁੱਕਾ ਹਨੇਰਾ,
ਚਲਾ ਲਾ ਚਲਾ ਲਾ, ਉਹ ਸਾਹਮਣੇ ਚਲਾ ਲਾ, ਇੱਧਰ ਸਾਈਡ ਤੇ ਹੀ ਚਲਾਈ ਕਹਿੰਦਾ।
ਜਨਤਾ ਜਾ ਰਹੀ ਹੁਣ ਘਰਾਂ ਨੂੰ ਵਾਪਸ। ਪਹਿਲੇ ਬਹੁਤ ਜ਼ਿਆਦਾ ਰਸ਼ ਸੀ ਬਾਜ਼ਾਰ ਦੇ ਵਿੱਚ। ਆਪਾਂ ਵੀ ਹੁਣ ਥੋੜਾ ਬਹੁਤਾ ਕੋਈ ਖੜਾਂਗੇ, ਆਪਾਂ ਜ਼ਿਆਦਾ ਪਟਾਕੇ ਤੇ ਚਲਾਉਣੇ ਨਹੀਂ ਆ, ਮਾੜੇ ਮੋਟੇ ਆਪਾਂ ਚਰਗੜੀਆਂ ਚਰਗੜੀਆਂ ਚਲਾ ਲੈਣੀਆਂ ਵਾ।
ਤਿੰਨ ਪਾ ਦੇ ਤੇ ਤਿੰਨ ਲਾਇਆ, ਤਿੰਨ ਰਹਿ ਦੇ।
ਪੂਰਾ ਬਾਜ਼ਾਰ ਐ ਸੱਜਿਆ ਹੋਇਆ ਵਾ।
ਇਹ ਵੀ ਆਹ ਚੀਜ਼ ਹੈਗੀ ਆ।
ਹਾਂਜੀ ਵੀ ਮਿੱਤਰੋ, ਹੁਣ ਸਹਿਜੇ ਸਹਿਜੇ ਆਪਾਂ ਸਮਾਨ ਦੀ ਸਮੇਟੀ ਪੈਕਿੰਗ ਹੋ ਰਹੀ ਹੈ, ਸਮੇਟ ਰਹੇ ਆ।
ਪੈਕਿੰਗ ਕਰਨ ਦੇ ਐਂਡ ਜਿਹਾ ਰਹਿ ਗਿਆ ਹੋਇਆ ਵਾ।
ਸਮਾਂ ਕਾਫੀ ਹੋ ਗਿਆ ਵਾ, ਹਨੇਰਾ, ਤੇ ਬਾਜ਼ਾਰ ਦੇ ਵਿੱਚ ਰਸ਼ ਵੀ ਘਟ ਚੁੱਕਾ ਵਾ। ਬਾਕੀ ਹੁਣ ਵੇਟ ਕਰਦੇ ਆ ਆਪਾਂ ਥੋੜੀ ਦੇਰ ਤੇ ਸਮਾਨ ਸਾਂਭਦੇ ਆ ਹੁਣ ਸਹਿਜੇ ਸਹਿਜੇ। ਆ ਦਿਲਪ੍ਰੀਤ ਹੋਣੀ ਡਟੇ ਆ ਪੂਰੇ। ਲਓ ਵੀ ਪੂਰਾ ਬਾਜ਼ਾਰ ਸਜਿਆ ਵਾ ਹੁਣ, ਐ ਬਿਲਕੁਲ ਖਾਲੀ ਸ਼ਾਂਤ ਹੋ ਗਿਆ ਵਾ। ਬਹੁਤ ਜ਼ਿਆਦਾ ਰਸ਼ ਘਟ ਗਿਆ ਹੁਣ। ਸ਼ਾਮੀ ਬਹੁਤ ਜ਼ਿਆਦਾ ਸੀ, ਉਸ ਟਾਈਮ ਤੇ ਆਪਾਂ ਪਹੁੰਚ ਨਹੀਂ ਸਕੇ।
ਐ ਇੱਥੇ ਟੇਬਲ ਬਸ ਹੋ ਗਿਆ ਵਾ। ਫਿਰ ਆਪਾਂ ਸਾਹਮਣਾ ਸ਼ੁਰੂ ਕਰ ਦਈਏ।
ਹਾਂਜੀ ਵੀ ਮਿੱਤਰੋ, ਹੁਣ ਸਮਾਨ ਸਾਂਭਿਆ ਜਾ ਰਿਹਾ ਵਾ ਸਹਿਜੇ ਸਹਿਜੇ। ਉਹ ਦਿਲਪ੍ਰੀਤ ਹੋਣਾ ਕੁਝ ਸਾਂਭਤਾ ਵਾ, ਕੁਝ ਕੁ ਰਹਿ ਗਿਆ ਸਮਾਨ ਸਾਂਭਣ ਵਾਲਾ। ਇਹੋ ਸਮਾਨ ਪਿਆ ਬਸ, ਬਾਕੀ ਆਪਾਂ ਤਾਂ ਸਾਂਭ ਦਿੱਤਾ ਗਿਆ ਸਮਾਨ। ਟਾਈਮ ਕਾਫੀ ਹੋ ਗਿਆ, ਹਨੇਰਾ ਬਹੁਤ ਹੋ ਗਿਆ ਵਾ। ਬਾਜ਼ਾਰ ਦੇ ਵਿੱਚ ਬਸ ਹੁਣ ਲਗਭਗ ਕੋਈ ਟਾਵੇਂ ਟਾਵੇਂ ਰਹਿ ਗਏ ਆ।
ਤੇ ਬਾਬਾ ਮੈਂ ਇਹ
ਹੈਗੇ ਹੈਗੇ ਵੀਰੇ।
ਟੇਬਲ ਬੰਦ ਹੈਗਾ, ਸ਼ਾਰਟ ਹੈਗੇ।
ਲਓ ਵੀ ਮਿੱਤਰੋ, ਹੁਣ ਸਮਾਪਤੀ ਹੋਣ ਜਾ ਰਹੀ ਆ। ਹੁਣ ਦੁਕਾਨ ਆਪਾਂ ਵਧਾ ਰਹੇ ਆ, ਸਮਾਨ ਸਹਿਜੇ ਸਹਿਜੇ ਸਾਂਭ ਰਹੇ ਆ। ਆਹ ਭੁੰਡੀ ਵੇ, ਪਟਾਕੇ ਚੱਲੇ ਨਹੀਂ ਫਿਰ? ਚੱਲ ਗਏ ਸੀ ਕਿ ਨਹੀਂ ਚੱਲੇ? ਨਹੀਂ ਚੱਲੇ। ਚੱਲ ਬੋਲ ਕੇ ਦੱਸ ਫਿਰ, ਇੱਧਰ ਆ। ਚੱਲ ਬੋਲ ਕੇ ਦੱਸ, ਇੱਧਰ ਆ, ਇੱਧਰ ਇੱਧਰ ਆ, ਇੱਥੇ ਆ, ਇੱਥੇ ਇੱਥੇ ਆ, ਇੱਧਰ ਆ, ਇੱਧਰ ਆ। ਚੱਲ ਦੱਸ ਫਿਰ, ਪਟਾਕੇ ਚੱਲੇ ਕਿ ਨਹੀਂ ਚੱਲੇ?
ਨਹੀਂ।
ਕਿਉਂ ਨਹੀਂ ਚੱਲੇ?
ਆ ਛੱਟਾ ਨਹੀਂ ਡੱਡਾ।
ਤਾਂ ਨਹੀਂ ਉੱਡੀ? ਕਿਹੜਾ ਪਟਾਕਾ ਨਹੀਂ ਚੱਲਿਆ?
ਹੱਥ 'ਚ ਫੜ ਕੇ ਦੱਸ।
ਉਹ ਹੱਥ 'ਚ ਫੜ ਕੇ, ਹੱਥ 'ਚ ਫੜ ਕੇ ਚੱਲ।
ਐਡਾ
ਉਧਰੋਂ ਉਹ ਉਹ ਪੈਰਾਸ਼ੂਟ ਨਹੀਂ ਚੱਲਿਆ?
ਨਾ।
ਨਹੀਂ ਚੱਲਿਆ। ਤੈਨੂੰ ਜਾਚ ਨਹੀਂ ਆਈ ਫਿਰ ਡਾਉਣ ਦੀ?
ਮੇਰੇ ਪਾਪਾ ਨੇ ਦੱਸਣਾ।
ਫੜੀ ਲਫਾਫਾ।
ਪਾਪਾ ਨੂੰ ਵੀ ਨਹੀਂ ਹੈਗੀ ਜਾਚ?
ਹਲੋ।
ਫੇਰ ਤੂੰ ਚਲਾ ਲੈਣਾ ਸੀ।
ਮੈਨੂੰ ਨਹੀਂ ਆਉਂਦਾ।
ਨਹੀਂ ਹੈਗੀ ਤੈਨੂੰ? ਚੱਲ ਇੱਧਰ ਮੂੰਹ ਕਰ ਫਿਰ। ਕਿਉਂ ਨਹੀਂ ਤੈਨੂੰ ਜਾਚ, ਕਿਉਂ ਨਹੀਂ ਹੈਗੀ? ਲਓ ਵੀ ਮਿੱਤਰੋ, ਹੁੰਡੀਆਂ ਦੀ ਸਾਡੇ ਪੈਰਾਸ਼ੂਟ ਨਹੀਂ ਉੱਡਿਆ। ਚੱਲੀਏ ਸ਼ਾਹ ਜੀ,
ਚਲੋ ਚਲੋ, ਬਰਗਰ ਖਾਓਗੇ?
ਬਾਅਦ ਛਕ ਲਿਆ ਆਪਾਂ, ਤੁਸੀਂ ਛਕੋ, ਤੁਸੀਂ ਰਹਿ ਗਏ ਜੇ। ਚਲੋ ਵੀ ਮੁੰਡਿਓ, ਸਾਂਭੋ ਸਮਾਨ, ਹੁਣ ਚੱਲੀਏ। ਲਓ ਵੀ ਮਿੱਤਰੋ, ਤਿੰਨ ਯੋਧੇ ਲੱਗੇ ਇੱਕ ਪੇਟੀ ਬੰਨਣ ਕਰਕੇ। ਆਹ ਤਿੰਨੇ ਜਣੇ ਲੱਗੇ ਇੱਕ ਪੇਟੀ ਬੰਨਣ। ਉਹ ਬਾਈ ਦੀ ਨਹੀਂ ਆ ਉਹ,
ਆ ਬੰਨ ਲਾ ਹੋਰ।
ਠੀਕ ਆ।
ਇਹ ਘੁੱਲ ਨਹੀਂ ਬੜਾ ਡੇ।
ਓਏ ਘੁਲਣਾ ਹੁੰਦਾ ਕੰਮ ਇਹਨੂੰ, ਕਿਉਂਕਿ ਢਿੱਲੀ ਹੋ ਜਾਂਦੀ ਹੈ।
ਠੀਕ ਆ, ਖਿੱਚ ਕੇ ਬੰਨ ਜਿਹੜਾ ਰਾਹ ਚ ਖੋਲੀਏ।
ਇਹ ਵੀਆ ਇੱਕ ਮਿੰਟ।
ਪੂਰੇ ਜੋਰਾਂ ਸ਼ੋਰਾਂ ਤੇ ਲੱਗੇ ਆ। ਉਹ ਮਾਹੌਲ ਵਧੀਆ, ਹੁਣ ਪ੍ਰੋਗਰਾਮ ਹੋ ਗਿਆ ਵਧੀਆ, ਦੀਵਾਲੀ ਵੇਖੀ ਗਈ ਆ। ਹੁਣ ਜਾ ਕੇ ਆਪਾਂ ਪਿੰਡ ਬਣਾਉਣੇ ਥੋੜਾ ਮਾਹੌਲ ਚਾਲ ਪ੍ਰੋਗਰਾਮ, ਪਟਾਕੇ ਪਟੂਕੇ ਚਲਾਵਾਂਗੇ, ਦਿਖਾਉਣੇ ਤੁਹਾਨੂੰ, ਬਣੇ ਰਹੋ ਵਲੌਗ ਦੇ ਨਾਲ। ਕਿਉਂ ਵੀ ਮਿੱਤਰਾ ਕਿ ਨਹੀਂ? ਹਾਂ, ਖਿੱਚ ਕੇ ਰੱਖਿਓ ਕੰਮ।
ਨੂਰ ਦੀ ਮੰਮੀ।
ਹੈਂ,
ਚਾਬੀ ਫੜ ਮੋਟਰਸਾਈਕਲ ਦੀ।
ਚਲੋ। ਲਓ ਵੀ ਮਿੱਤਰੋ, ਕਰਕੇ ਸਮਾਪਤੀ ਆਪਾਂ ਹੁਣ ਬਾਜ਼ਾਰ 'ਚ ਚੱਲ ਪਏ ਆ ਤੇ ਬਾਜ਼ਾਰ ਇਸ ਵਕਤ ਪੂਰਾ ਬੰਦ ਹੋ ਚੁੱਕਾ ਵਾ। ਆ ਯਾਰ ਆ ਆਪਣਾ ਫੇਰ ਉਹ ਦਿਲਪ੍ਰੀਤ ਠੀਕ ਆ, ਹੱਥ ਜੋੜੇ ਹੀ ਉਹ,
ਓਏ ਉਦਾਂ ਹੀ ਐ ਕਰ ਲਿਆ।
ਮੈਂ ਹੱਥ ਜੋੜੀ ਜਾਂਦਾ।
ਅੱਛਾ, ਤੂੰ ਏਦਾਂ ਕਰ ਨਹੀਂ ਆਪਣਾ ਬੜੀ
ਯੈਸ,
ਆ ਸੋਚੀ ਨੀ ਪਾਵਾ ਇਹ।
ਸੁੱਟ ਦੇਣੇ ਆ। ਲੋ ਵੀ ਮਿੱਤਰੋ, ਆਪਾਂ ਹੁਣ ਪਿੰਡ ਵੱਲ ਨੂੰ ਤੁਰ ਪਏ ਆ। ਪੂਰੇ ਠਾਹ ਠਾਹ ਹੋ ਰਹੀ ਹੈ ਸਾਰੇ ਪਾਸੇ। ਵੇਖੋ ਪੋਲਿਊਸ਼ਨ ਕਿੰਨਾ ਵਾ, ਧੂੰਆਂ ਧੂੰਆਂ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਵਾ। ਉਹ ਆਪਾਂ ਹੁਣ ਚੱਲ ਪਏ ਆ ਵੀ ਪਿੰਡ ਵੱਲ ਨੂੰ। ਉਹ ਦਿਲ ਠੀਕ ਆ?
ਵਧੀਆ ਵਧੀਆ।
ਓਕੇ ਰਿਪੋਰਟ ਹੈ, ਮੈਨੂੰ ਨਹੀਂ ਲੱਗਦਾ ਸੈੱਟ ਬੈਠਾ ਨੂੰ।
ਮੈਂ ਨਾ ਇਕੱਠਾ ਜਿਹਾ ਹੋ ਕੇ ਬੈਠਾ ਅਸਲ ਚ, ਆਵੇ ਲੱਕ ਨੀ ਸਿੱਧਾ ਹੋਣ ਡਿਆ ਤੂੰ।
ਪੂਰੀ ਗੱਲਬਾਤ ਚੱਲ ਰਹੀ ਆ ਵੀ ਠਾਹ ਠਾਹ ਹੋ ਰਹੀ ਸਾਰੇ ਬੰਨੇ। ਕੁਝ ਸਮੇਂ ਤੱਕ ਆਪਾਂ ਵੀ, ਕਿਉਂ ਵੀ ਦਿਲ, ਕੁਝ ਮੈਂ ਸਮੇਂ ਤੱਕ ਤੁਹਾਨੂੰ ਰੰਗਾ ਰੰਗ ਪ੍ਰੋਗਰਾਮ ਵਿਖਾਵਾਂਗੇ।
ਓਕੇ ਓਕੇ। ਹਾਂ, ਗੁਰਦੁਆਰੇ ਸਾਹਿਬ ਗਾੜੀ।
ਹਾਂ, ਗੁਰਦੁਆਰਾ ਸਾਹਿਬ ਦੇ ਗਾੜੀ ਆਤਿਸ਼ਬਾਜ਼ੀ ਹੋਏਗੀ। ਆ ਪਿੰਡ ਚੱਲ ਰਹੀ ਆ ਪੂਰੀ, ਨੈਨੋ ਸ਼ਾਟ ਚੱਲ ਰਹੇ, ਨੈਨੋ ਸ਼ਾਟ। ਪੋਲਿਊਸ਼ਨ ਪੋਲਿਊਸ਼ਨ ਹੋਇਆ ਪਿਆ ਸਾਰੇ ਬੰਨੇ। ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ ਆਤਿਸ਼ਬਾਜ਼ੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਵੀਰ। ਲਓ ਵੀ ਪੂਰੇ ਪਟਾਕੇ ਚੱਲ ਰਹੇ ਆ ਪਿੰਡ ਦੇ ਵਿੱਚ। ਆ ਵੇਖੋ ਇਹ ਗੱਲਬਾਤ ਐ ਠਾ ਠਾ ਹੋ ਰਹੀ ਆ। ਵਾਹ ਜੀ ਵਾਹ, ਵਾਹ ਜੀ। ਇਹ ਆ ਜੀ ਪੰਜਾਬ ਦੀ ਦੀਵਾਲੀ, ਮੇਰੇ ਪਿੰਡ ਦੀ ਦੀਵਾਲੀ, ਪੂਰੀ ਠਾਹ ਠਾਹ ਹੋ ਰਹੀ ਆ। ਸੋ ਆਪਾਂ ਵੀ ਲੈ ਵੀ ਨਿੱਕੇ ਵੀਰ ਫੜ ਇਹਨੂੰ, ਲਾਈਏ ਫਿਰ। ਉੱਪਰੋਂ ਫੜ ਲਾ, ਉੱਪਰੋਂ ਫੜਨਾ, ਉੱਪਰੋਂ ਫੜ ਲਾ। ਆਪਣੇ ਨਿੱਕੇ ਭਾਈ ਸਾਹਿਬ ਫੜੇ ਪਿਆ ਡੱਬੀ ਤਾਂ ਆ। ਮੰਮੀ ਹੁਣੀ ਵੀ ਆ ਗਏ ਆ। ਮੰਮੀ ਆਹ ਡਾਈ ਆ ਲੋ, ਅੱਗ ਲਾਓ ਉਹਨੂੰ। ਇੱਥੇ ਅੱਗ ਲਾ ਦੋ ਇੱਧਰ ਇਹਦੇ ਤੇ ਇੱਥੇ। ਉਹ ਡਰਿਓ ਨਾ, ਪਟਾਕਾ ਨਹੀਂ ਆ। ਉਹ ਲਾ ਨਾ ਲਾ ਨਾ ਲਾ ਨਾ, ਥੱਲੇ ਕਰ ਭੋਲੇ, ਉੱਪਰ ਹਵਾ ਲੱਗਦੀ ਆ, ਥੱਲੇ ਕਰੋ।
ਹਵਾ ਚੱਲਦੀ ਆ।
ਅਮਾ ਬਹਿ ਕੇ ਲਾਓ।
ਪੱਟੀ ਜੀ ਉੱਥੇ ਪਈ, ਉਹ ਲੈ ਲੈਣੀ।
ਹੈਂ
ਇਹਦੇ
ਡੱਬੀ ਨਹੀਂ ਚੱਲਣ ਦੀ ਤੇ।
ਹਾਂ।
ਡੱਬੀ ਵਿਚਾਰੀ ਤਰਲਿਆਂ ਤੇ ਹੋਈ ਆ।
ਵੀ ਆਂਦੀ ਲੇਟ ਹੋ ਗਏ ਤੁਸੀਂ।
ਅੱਛਾ ਲੇਟ ਹੋ ਗਏ ਆ। ਏਦਾਂ ਰੱਖੀ ਹੁਣ ਇਹਨੂੰ ਪੂਰਾ ਬੰਦ ਹੀ। ਥੱਲੇ ਖੜਾ ਜਾ ਭਾਵੇਂ ਤੂੰ ਹੁਣ, ਅੱਗ ਲੱਗ ਗਈ ਆ। ਥੱਲੇ ਰੱਖ, ਥੱਲੇ ਰੱਖ ਬਸ, ਥੱਲੇ ਏਦਾਂ ਇਹਨੂੰ ਛੱਡ ਦੇ, ਛੱਡ ਦੇ ਬਸ, ਏਦਾਂ ਫੜ ਕੇ ਰੱਖ ਬਸ, ਕੁਛ ਨਹੀਂ ਕਰਨਾ ਇਹਨੂੰ, ਬਸ ਹੁਣ ਫੜ ਕੇ ਰੱਖਣਾ।
ਫੋਨ ਮੈਨੂੰ ਫੜਾ ਲਾ।
ਪੂਰੀ ਜਗਮਗ ਹੋਈ ਪਈ ਪਿੰਡ 'ਚ। ਉਹ ਥਰਮੋਪਲਾਟ ਵਾਲਿਆਂ ਨੂੰ ਦੀਵਾਲੀ ਦੀ ਖੁਸ਼ੀ ਨਹੀਂ ਹੈਗੀ। ਜਗਮਗ ਹੋ ਰਹੀ ਆ। ਹਵਾ ਪੈਂਦੀ, ਹਵਾ ਪੈਂਦੀ ਇਹਨੂੰ। ਥੱਲੇ ਰੱਖ, ਥੱਲੇ ਰੱਖ, ਉਹਨੂੰ ਅੱਗ ਲੱਗ ਜਾਣੀ। ਥੱਲੇ ਰੱਖ, ਬੰਦੇ ਨੂੰ ਪੂਰਾ ਬੰਦੇ।
ਇਹਨੇ ਕਦੋਂ?
ਫੜ ਕੇ ਰੱਖ ਤੂੰ ਬਸ, ਫੜ ਕੇ ਰੱਖੋ ਬਸ,
ਮੈਂ ਕੋਈ
ਛੱਡ।
ਦੋਵਾਂ ਤੇ ਕਰ ਪਰਾਂ।
ਇਹ ਨਹੀਂ, ਇਹਨੂੰ ਪੂਰੀ ਬਣੂਗੀ ਨਾ ਜਦੋਂ ਇਹ ਚ ਗੈਸ, ਇਹ ਆਪਣੇ ਆਪ ਉੱਡੇਗਾ।
ਆਹੋ, ਹਾਂ ਕਰਨਾ ਇਹਨੂੰ ਲਾ ਪਾ ਦੇਣਾ ਸੀ।
ਹਵਾ ਚੱਲਣ ਦੀ ਆ। ਲਓ ਬਈ ਚਲੇਗਾ, ਵੇਖੋ ਹੁਣ ਕਿੱਥੇ।